कोर्ट ਦੇ ਵਿੱਚ ਇੱਕ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ ਕਿਉਂਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਸਵੇਰੇ ਹੀ ਵਿਜੀਲੈਂਸ ਨੇ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਝੂਠੇ ਮੁਕਦਮੇ 'ਚ ਕਸਟਡੀ 'ਚ ਲਿਆ ਤੁਹਾਨੂੰ ਸਾਰਿਆਂ ਨੂੰ ਪਤਾ ਸੋ ਕੋਰਟ ਨੇ ਉਹ ਐਪਲੀਕੇਸ਼ਨ ਅਲਾਉ ਕੀਤੀ ਹੈ ਬਿਕੋਜ਼ ਐਜ਼ ਉਹਨਾਂ ਦਾ ਰਾਈਟ ਹੈ ਵਿਕਰਮ ਮਜੀਠੀਆ ਸਾਹਿਬ ਦਾ ਕਿ ਉਹ ਆਪਣੇ ਲਾਇਰ ਨੂੰ ਮਿਲਣ ਔਰ ਇੱਕ ਘੰਟੇ ਦਾ ਸਮਾਂ ਕੋਰਟ ਨੇ ਦਿੱਤਾ 7 ਤੋਂ 8 ਦਾ ਸਮਾਂ ਵਿਜੀਲੈਂਸ ਦੇ ਦਫ਼ਤਰ ਦੇ ਵਿੱਚ ਕੋਰਟ ਵੱਲੋਂ ਦਿੱਤਾ ਗਿਆ ਮੈਂ ਉੱਥੇ ਜਾ ਰਿਹਾ ਵਿਕਰਮ ਮਜੀਠੀਆ ਸਾਹਿਬ ਨਾਲ ਮੁਲਾਕਾਤ ਕਰਨ ਪੜ੍ਹਾਈ ਇੱਕ ਚੀਜ਼ ਮੈਂ ਜਾਣ ਤੋਂ ਪਹਿਲਾਂ ਉਹਦੇ ਜ਼ਰੂਰ ਸਪਸ਼ਟ ਤੌਰ ਤੇ ਕਹਿ ਕੇ ਜਾਣੀ ਚਾਹੁੰਦਾ ਕਿ ਜਿਹੜਾ ਕੇਸ ਸਰਦਾਰ ਵਿਕਰਮ ਸਿੰਘ ਮਜੀਠਾ ਤੇ ਦਿੱਤਾ ਗਿਆ ਉਹ ਡਿਸਪਰਪੋਰਸ਼ਨੇਟ ਅਸੈਟਸ ਦਾ ਕੇਸ ਹੈ ਸਰਕਾਰ ਸਵੇਰ ਦੀ ਚੈਨਲਾਂ ਦੇ ਉੱਤੇ ਮੰਤਰੀਆਂ ਨੂੰ ਬਿਠਾ ਕੇ ਝੂਠ ਫਲਾਣ ਲੱਗੀ ਹੈ ਜੀ ਦੇਖੋ ਜੀ ਯੁੱਧ ਨਸ਼ਿਆਂ ਵਿਰੁੱਧ ਅਸੀਂ ਬਹੁਤ ਵੱਡੀ ਕਾਰਵਾਈ ਕਰਤੀ ਤੇ ਇਸ ਪਰਚੇ ਦੇ ਵਿੱਚ ਤੁਸੀਂ ਹੈਰਾਨੀ ਦੀ ਗੱਲ ਸਮਝੋ ਕਿ ਹੁਣ ਅਸੀਂ ਐਫ ਆਈ ਆਰ ਦੀ ਮੈਂ ਕਾਪੀ ਪੜੀ ਹੈ ਜਿਸ ਐਸ ਆਈ ਟੀ ਦੀ ਰਿਪੋਰਟ ਨੂੰ ਆਧਾਰ ਬਣਾ ਕੇ ਕਿ ਐਸਆਈਟੀ ਜਿਹੜੀ ਡਰੱਗ ਕੇਸ 'ਚ ਬਣੀ ਸੀ ਜਿਹੜੀ ਕਿ ਚਲਾਨ ਨਹੀਂ ਪੇਸ਼ ਕਰ ਸਕੀ ਜਿਹਨੂੰ ਅੱਜ ਤਕਰੀਬਨ ਤਕਰੀਬਨ 2021 ਦਾ ਉਹ ਪਰਚਾ ਤੇ 2025 ਆ ਗਿਆ ਉਹ ਚਲਾਨ ਨਹੀਂ ਪੇਸ਼ ਕਰ ਸਕੀ ਉਹ ਐਸਆਈਟੀ ਦੀ ਰਿਪੋਰਟ ਜਿਹੜੀ ਸੁਪਰੀਮ ਕੋਰਟ ਨੇ ਪਿਛਲੇ ਦਿਨੀ ਖਾਰਜ ਕੀਤੀ ਜਦੋਂ ਐਸਆਈਟੀ ਸੁਪਰੀਮ ਕੋਰਟ ਗਈ ਸੀ ਕਿ ਵਿਕਰਮ ਮਜੀਠੀਆ ਸਾਹਿਬ ਦੀ ਜ਼ਮਾਨਤ ਕੈਨਸਲ ਕਰੋ ਕਿਉਂਕਿ ਸਾਡੇ ਕੋਲ ਹੋਰ ਸਬੂਤ ਆ ਗਏ ਨੇ ਉਸ ਰਿਪੋਰਟ ਨੂੰ ਆਧਾਰ ਬਣਾ ਕੇ ਵਿਜੀਲੈਂਸ ਨੇ ਬਿਨਾ ਇਨਕੁਆਇਰੀ ਕੀਤੇ ਕਿਉਂਕਿ ਡਿਸਪਰਪੋਰਸ਼ਨੇਟ ਅਸੈਟਸ ਦੇ ਕੇਸ ਦੇ ਵਿੱਚ ਮੈਂਡੇਟਰੀ ਹੈ ਬਾਈ ਲਾ ਕਿ ਜੇ ਕਿਸੇ ਦੇ ਖਿਲਾਫ ਡਿਸਪਰਪੋਰਸ਼ਨੇਟ ਅਸੈਟਸ ਦਾ ਪਰਚਾ ਦਰਜ ਕਰਨਾ ਹੈ ਤਾਂ ਪਹਿਲਾਂ ਤੁਸੀਂ ਉਹਨੂੰ ਇੱਕ ਕੁਐਸਚਨਰ ਦੇਵੋਗੇ ਡਿਸਪਰਪੋਰਸ਼ਨੇਟ ਅਸੈਟਸ ਕੀ ਹੈ ਮੇਰੀ ਆਮਦਨ ਤੇ ਮੇਰੇ ਜਿਹੜੇ ਜੋ ਮੇਰੀ ਇਨਕਮ ਹੈ ਜੋ ਮੇਰੀ ਪ੍ਰਾਪਰਟੀ ਹੈ ਉਹਦੇ ਵਿੱਚ ਕਿੰਨਾ ਫਰਕ ਹੈ ਤੁਸੀਂ ਇੱਕ ਕੁਐਸਚਨਰ ਦੋਵਗੇ ਮੇਰਾ ਰਿਪਲਾਈ ਕਾਲ ਕਰੋਗੇ ਉਹ ਰਿਪਲਾਈ ਦੇ ਵਿੱਚ ਅਗਰ ਲੱਗਦਾ ਹੈ ਕਿ ਮੈਂ ਨਹੀਂ ਰਿਪਲਾਈ ਦੇ ਸਕਿਆ ਜੋ ਵਿਜੀਲੈਂਸ ਚਾਹੁੰਦੀ ਹੈ ਜਾਂ ਜੋ ਉਹ ਚੀਜ਼ਾਂ ਨੂੰ ਫਿਗਰਸ ਨੂੰ ਮੈਚ ਕਰਦਾ ਹੋਵੇ ਫੇਰ ਡਿਸਪਰਪੋਰਸ਼ਨਟ ਅਸੈਟ ਹੈ ਸੋ ਜਿਹੜੀ ਰਿਪੋਰਟ ਸੁਪਰੀਮ ਕੋਰਟ ਨੇ ਖਾਰਜ ਕਰਤੀ ਜਿਹਦੇ ਬਨਾਤੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਜਿਹੜੀ ਇਹ ਗਏ ਸੀ ਪਟੀਸ਼ਨ ਲੈ ਕੇ ਕਿ ਵਿਕਰਮ ਮਜੀਠੀਆ ਦੀ ਬੇਲ ਰਿਜੈਕਟ ਕਰੋ ਉਹ ਰਿਪੋਰਟ ਦੇ ਆਧਾਰ ਤੇ ਬਿਨਾ ਕਿਸੇ ਇਨਵੈਸਟੀਗੇਸ਼ਨ ਤੋਂ ਬਿਨਾ ਕਿਸੇ ਅਫਸਰ ਨੇ ਆਪਣੀ ਕੋਈ ਪ੍ਰੀਲੀਮਨਰੀ ਇਨਕੁਆਇਰੀ ਕੀਤੇ ਤੋਂ ਬਿਨਾ ਇੱਕ ਪਰਚਾ ਦਰਜ ਕਰਤਾ ਡਿਸਪਰਪੋਰਸ਼ਨਟ ਅਸੈਟਸ ਦਾ ਸੋ ਇਹ ਸੁਪਰੀਮ ਕੋਰਟ ਦੇ ਆਰਡਰਸ ਦੀ ਡਾਇਰੈਕਟ ਵਾਇਲੇਸ਼ਨ ਦੇ ਵਿੱਚ ਪੰਜਾਬ ਸਰਕਾਰ ਆ ਗਈ ਹੈ ਸੋ ਇਹ ਸਾਰਾ ਕੁਝ ਹੁਣ ਪੂਰਾ ਇਨੂੰ ਅਸੀਂ ਹਰ ਇੱਕ ਅਦਾਲਤ ਚ ਹਰ ਇੱਕ ਪਲੇਟਫਾਰਮ ਤੇ ਰੱਖਾਂਗੇ ਪਰ ਅੱਜ ਪੰਜਾਬ ਦੀ ਸਰਕਾਰ ਨੇ ਸਾਬਤ ਕਰਤਾ ਕਿ ਡਰੱਗ ਦੇ ਬਾਰੇ ਇਹਨਾਂ ਨੂੰ ਕੁਝ ਨਹੀਂ ਲੱਭਿਆ ਉਹ ਇੱਕ ਜਿਹੜੀ ਫਰਜੀ ਰਿਪੋਰਟ ਐ ਐਸਆਈਟੀ ਚੱਕੀ ਫਿਰਦੀ ਐ ਜਿਹੜੀ ਸੁਪਰੀਮ ਕੋਰਟ ਨੇ ਇਨਕਾਰਤੀ ਉਹਦੇ ਆਧਾਰ ਤੇ ਫੇਰ ਉਹੀ ਜਿਵੇਂ ਚੰਨੀ ਸਾਹਿਬ ਨੇ ਹਨੇਰੀ ਰਾਤ ਚ ਪਰਚਾ ਦਿੱਤਾ ਸੀ ਇਹਨਾਂ ਨੇ ਸਵੇਰੇ 4 ਵਜੇ ਪਰਚਾ ਦਿੱਤਾ ਮਤਲਬ ਰਾਤ ਵਿਜੀਲੈਂਸ ਦੇ ਦਫ਼ਤਰੋਂ ਰਿਪੋਰਟ ਪਹੁੰਚੀ ਐ ਸਵੇਰੇ 4 ਵਜੇ ਪਰਚਾ ਹੋ ਗਿਆ ਮਤਲਬ 6-5-6 ਘੰਟੇ ਚ ਸਾਰੀਆਂ ਇਨਵੈਸਟੀਗੇਸ਼ਨ ਹੋ ਗਈਆਂ ਸਾਰੇ ਕੁਐਸਚਨਰ ਹੋ ਗਏ ਸੋ ਇੱਥੋਂ ਪਤਾ ਲੱਗਦਾ ਹੈ ਕਿ ਸਰਕਾਰ ਦਾ ਇੱਕੋ ਮਕਸਦ ਹੈ ਪੋਲਿਟੀਕਲ ਵਿਰੋਧੀਆਂ ਨੂੰ ਉਹਨਾਂ ਦੀ ਜ਼ੁਬਾਨ ਬੰਦ ਕਰਨ ਦੇ ਲਈ ਕਿ ਸਰਕਾਰ ਦੇ ਵਿਰੋਧ ਨਾ ਬੋਲਣ ਐਸੇ ਝੂਠੇ ਪਰਚੇ ਦਿੱਤੇ ਜਾ ਰਹੇ ਨੇ ਪਰ ਨਾ ਸ਼ਰੋਮਨੀ ਅਕਾਲੀ ਦਲ ਨਾ ਵਿਕਰਮ ਮਜੀਠੀਆ ਅਸੀਂ ਇਹ ਪਰਚਿਆਂ ਤੋਂ ਨਹੀਂ ਡਰਦੇ ਇਹ ਜੇ ਪਰਚੇ ਜੀ ਸਦਕੇ ਦੇ ਉਹ ਲੋਕਾਂ ਦੀ ਗੱਲ ਕਰਦੇ ਸੀ ਕਰਦੇ ਹਾਂ ਤੇ ਕਰਦੇ ਰਵਾਂਗੇ ਇਹ ਖੜਾ ਇਨਸਾਫ ਦਾ ਮੰਦਿਰ ਜਿੱਥੇ ਖੜੇ ਆਂ ਜਿੱਥੋਂ ਅੱਜ ਵੀ ਪਰਮਿਸ਼ਨ ਲੈ ਕੇ ਵਿਜੀਲੈਂਸ ਦੇ ਦਫ਼ਤਰ ਚੱਲੇ ਆਂ ਇਹੀ ਇਨਸਾਫ ਦੇ ਮੰਦਿਰ ਚੋਂ ਇਨਸਾਫ ਹੋਏਗਾ ਜਿਸ ਵੀ ਪਲੇਟਫਾਰਮ ਤੇ ਲੜਾਈ ਲੜਨੀ ਪਈ ਲੜਾਂ ਸੱਤ ਤੋਂ ਅੱਠ ਵਜੇ ਪੇਸ਼ ਕਦੋਂ ਕਰਨਗੇ ਕਿਉਂਕਿ ਅੱਜ ਪੇਸ਼ ਸਾਨੂੰ ਕੁਝ ਨਹੀਂ ਦੱਸਿਆ ਜੀ ਸਾਨੂੰ ਕੋਈ ਇੰਟੀਮੇਸ਼ਨ ਨਹੀਂ ਕਦੋਂ ਪੇਸ਼ ਕਰਨਾ ਉੱਥੇ ਹੈਗੇ ਨੇ ਜਾ ਕੇ ਮਿਲਦੇ ਆਂ ਗੱਲਬਾਤ ਕਰਦੇ ਆਂ